ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਆਪਾਂ ਨੇ ਅੱਜ ਆਹ ਕਾਟਰ ਵੀ ਕਰਤਾ, ਤਰਪਾਲ ਤਾਰਤੀ ਇਹਦੇ ਉੱਪਰੋਂ ਵੀ, ਜਾਲ ਤਾਰਤਾ ਦੀ ਮਸ਼ੀਨ ਦਾ। ਆਹ ਆਪਾਂ ਨੇ ਮਸ਼ੀਨ ਕਰ ਲਈ ਤੀ ਚੈੱਕ, ਅੱਜ ਵੀ ਵੱਢ ਕੇ ਆਉਣਾ ਇਹਦੇ ਨਾਲ। 2-2.5 ਕਿੱਲੇ ਉਦਣ ਵੱਢੇ ਤੇ 2.5 ਕਿੱਲੇ ਅੱਜ ਵੱਢਣੇ ਨੇ। ਤੇ ਇਹਦੀ ਵੀ ਤਰਪਾਲ ਤਾਰ ਲਈ। ਇਹਨੂੰ ਆਪਾਂ ਕਰਦੇ ਹਾਂ ਤਿਆਰ, ਨੌਂਦੇ ਨੌਂਦੇ ਲਾ ਕੇ ਜਿਹੜੇ ਲੱਗਣੇ ਵਾਲੇ ਨੇ। ਤੇ ਇੱਕ ਇਹਦੇ ਆਰੇ ਕੱਸਣੇ ਨੇ, ਇੱਕ ਆਪਾਂ ਨੇ ਇਹਦੇ ਸਕਰੌੜ ਪਾਉਣੇ ਨੇ ਨਵੇਂ ਤਿੰਨੇ, ਤੇ ਇੱਕ ਕਲੱਚ ਵਾਲੀ ਪੂਲੀ 13 ਇੰਚੀ। ਬੈਟਰੀਆਂ ਬੂਟਰੀਆਂ ਭਰ ਕੇ ਇਹਨੂੰ ਦੇਖਦੇ ਹਾਂ ਸਟਾਰਟ ਕਰਕੇ। ਟਾਇਰ ਤਾਰੀ ਹੈ ਹੈਂ, ਇੰਨਾ ਵਾਲਾ ਫਿਰ ਇਹ ਉਹ ਮੋਟਾ ਹੋ ਜੂਗਾ। ਬੈਟਰੀਆਂ ਆਪਾਂ ਨੇ ਕੱਸ ਲਈਆਂ, ਨਵੇਂ ਟਰਮੀਨਲ ਪਾ ਕੇ। ਪਹਿਲੇ ਸੱਟੇ ਸਟਾਰਟ ਹੋ ਗਈ ਇਹ ਵੀ। ਹੈਂ, ਬੈਟਰੀਆਂ ਤਾਂ ਚਾਰਜ ਹੁੰਦੀਆਂ ਨੇ ਤਾਰੀ ਫਿਰ ਉਹਦੇ ਨਾਲ। ਸਪਾਰਕ ਜਿਹਾ ਮਾਰਿਆ ਪਤਾ ਨੀ ਕਿਹੜੇ ਟਰਮੀਨਲ ਨੇ।
ਢਿੱਲਾ ਹੋ ਗਿਆ, ਰਹਿ ਗਿਆ ਉਹਦਾ।
ਇਹ ਵੀ ਤਿਆਰ ਅੱਜ, ਮੈਂ ਕਹਿੰਦਾ ਇਹਨੂੰ ਹੀ ਲੈ ਜਾਓ। ਹੈਂ, ਇਹ ਲੈ ਕੇ ਚੱਲੀਏ ਅੱਜ। ਹੈਂ, ਹੀਟਰ ਦੀਆਂ ਆਪਾਂ ਨੇ ਉਹ ਗੇਅਰ ਜੇ ਖੋਲ੍ਹ ਲਏ ਤੇ ਪੂਲੀ ਪੱਟ ਲਈ। ਪੂਲੀ 13 ਇੰਚੀ ਪਾਉਣੀ ਆ ਤੇ ਆਪਾਂ ਨੇ ਆਹ ਬੈਲਟ ਬਦਲਣੀ ਆ। ਤੇ ਹੁਣ ਗੱਡੀ 'ਚ ਚੱਲੇ ਆ ਲੈਣ। ਆਹ ਵੀ ਕੱਢ ਲਿਆ ਆਪਾਂ ਨੇ ਸਮਾਨ ਸਾਰਾ। ਤੇ ਬਾਕੀ ਅੱਜ ਆਪਾਂ ਆਹੀ ਮਸ਼ੀਨ ਲੈ ਕੇ ਜਾਵਾਂਗੇ, ਉਹੀ ਚਲਾਵਾਂਗੇ। ਡੀਜ਼ਲ ਵੀ ਲੈ ਕੇ ਆਉਣਾ, ਢੋਲੀ ਪਾ ਲਈ ਤੇਲ ਦੀ ਵਿੱਚ। ਆਹ ਦੇਖ, ਇਹਨਾਂ ਨਾਲ ਨਹੀਂ ਇਹ ਚੱਲਦੀਆਂ ਮਸ਼ੀਨਾਂ।
ਮੇਰੇ ਟੈਂਕ ਭਰਾਵਾਂਗੇ।
50 ਲੀਟਰ ਨਾਲ ਉਦਣ ਕੀ ਬਣਿਆ ਹੋ?
50 ਲੀਟਰ ਕੁਛ ਵੀ ਨਹੀਂ ਕਰਨਾ।
50 ਲੀਟਰ ਨਾਲ ਨਹੀਂ ਸਰਦਾ ਤਾਰੀ, ਲੈ ਖੋਲ। ਮਗਰ ਨਹੀਂ ਆਉਣਾ ਅਗਲਾ। ਚੱਲਦੇ ਆਂ ਜੀ, ਲੈ ਕੇ ਆਉਣਾ ਤੇ ਬਾਅਦ ਚ ਤੁਹਾਨੂੰ ਪਾ ਪੂ ਕੇ ਦਿਖਾਵਾਂਗੇ ਲਿਆ ਕੇ। ਗੇੜਾ ਲਾਉਣ ਵੀ ਜਾਣਾ। ਲਓ ਜੀ, ਅੱਜ ਆਪਾਂ ਨੇ ਆ ਵੀ ਚੈੱਕ ਕਰਨੀ ਆ ਜੀਰੀ 'ਚ। ਪਹਿਲਾਂ ਉਹੀ ਲੈ ਕੇ ਜਾਣੀ ਤੀ, ਉਹ ਅੱਜ ਕੈਂਸਲ ਕਰਤਾ ਕੰਮ। ਹੁਣ ਆਪਾਂ ਅੱਜ ਇਹਦੇ ਵੀ ਕਾਟਰ ਕੂਟਰ ਲਾ ਲਿਆ, ਡੀਜ਼ਲ ਪਾ ਲਿਆ।
100 ਤੱਕ ਦਾ ਵਗ ਗਿਆ ਹਨਾ।
ਪਹਿਲਾਂ ਹੈਗਾ ਤੀ ਇਹ 'ਚ ਹਨਾ।
ਪਰ ਹੈ ਪੂਰਾ। ਤੇ ਅੱਜ ਤੁਹਾਨੂੰ ਦਿਖਾਵਾਂਗੇ ਵੀ ਚੱਲਦੀ। ਪ੍ਰੀਤ ਆਪਾਂ ਚੈੱਕ ਕਰ ਲਈ, ਉਹਦੇ ਨਾਲ ਵੱਢੇ ਤੇ ਆਪਾਂ 3 ਕਿੱਲੇ। ਅੱਜ ਆਪਾਂ ਇਹਦੇ ਨਾਲ ਵੀ ਭਰ ਕੇ ਆਉਣੇ ਇੱਕ ਟਰਾਲੀ, ਉੱਥੇ ਚੱਲ ਕੇ ਤੁਹਾਨੂੰ ਦਿਖਾਵਾਂਗੇ।
ਲਿਆਤੀ ਆ ਰੱਸਾ ਰੁੱਸਾ ਜਿਹਾ ਸਾਂਭ ਲਾ।
ਸਾਰਾ ਕੰਮ ਕਰ ਲਿਆ ਓਕੇ। ਚਾਹ ਪੀਣ ਲੱਗਿਆ। ਰੱਸਾ ਆਪਣੇ ਉਹ 'ਚ ਧਰਨਾ ਕਿ ਇਹ 'ਚ ਧਰਨਾ ਤਾਰੀ?
ਜਿਹਦੀ ਮਰਜ਼ੀ ਕਰ ਲੈ।
ਬਣਿਆ ਨਹੀਂ ਕੰਮ। ਮੰਨਿਆ ਜੀ ਇਹਦਾ। ਉਥੋਂ ਕੱਢ ਲਈ ਦੀ ਆਪਾਂ ਨੇ ਸੌਂ ਚੋਂ ਅੱਜ। ਇਹ ਬਣਦਾ ਨਹੀਂ ਕੰਮ ਹੈ ਤਾਰੀ ਹੈਂ। ਤੇ ਆਪਣੀ ਵੀ ਜੀਰੀ ਲੱਗੇ ਪੱਕੇ ਆਈ। ਲਓ ਜੀ ਬਾਬਿਓ, ਕਰਤੀ ਆਪਾਂ ਨੇ ਚੈੱਕ ਨਾਜਰ ਵੀ ਮਸ਼ੀਨ ਅੱਜ ਹੋ ਗਈ ਇਹਦੀ ਵੀ ਪਾਲਟੀ। ਸਫਾਈ ਕਰੋ ਚੈੱਕ। 1692 ਵੀ ਆ। ਕਰਤੀ ਆਪਾਂ ਨੇ ਨਾਜਰ ਵੀ 1692 ਚ ਚੱਲਦੀ ਅੱਜ। ਇਹ ਜੀਰੀ ਖੜੀ ਆ, ਇੱਕ ਟੈਂਕ ਆਪਾਂ ਨੇ ਕੱਢਤਾ ਟਰਾਲੀ 'ਚ। ਆਹ ਖੇਤ ਵੱਢ ਹੋ ਗਿਆ, ਇਹਦਾ ਆਪਾਂ ਨੇ ਨਿਬੇੜਤਾ ਤੇ ਦੂਜੇ ਖੇਤ ਚ ਲਾਈ ਆ। ਸ਼ਾਮ ਦਾ ਹੋ ਗਿਆ ਟਾਈਮ, 6 ਵੱਜ ਗਏ ਤੇ ਆ ਵੀ ਥੋੜ੍ਹਾ ਹੀ ਰਹਿ ਗਿਆ, 4 ਕੁ ਗੇੜੇ ਰਹਿ ਗਏ, 4-5 ਕੁ ਗੇੜੇ ਹੋਣਗੇ ਹੁਣ ਹਨਾ। ਵਧੀਆ ਚੱਲਦਾ ਕੰਮ, ਟਰਾਲੀ 'ਚ ਦਿਖਾਉਣੇ ਆ। ਹੁਣ ਤਾਂ ਨਰਮਾਈ ਜੀ ਹੋ ਗਈ ਹਨਾ, ਵੱਢੀ ਜਾਊ ਹੈ। ਥੋੜ੍ਹਾ ਹੀ ਰਹਿੰਦਾ ਤਾ ਹਨਾ, ਥੋੜ੍ਹਾ ਹੀ ਰਹਿੰਦਾ ਤਾ।
ਟਰਾਲੀ 'ਚ ਮਾਲ ਆ ਜੀ। ਆਹ ਦੋ ਖੇਤ ਰਹਿ ਜਾਣਗੇ ਇਹਨਾਂ ਦੇ ਉਹ, ਤੇ ਆ ਵੀ ਨਿਬੜ ਗਿਆ। ਜਾਨੂੰ ਇਹਨਾਂ ਨੇ ਉਹ ਵੀ ਗੇਰ ਲੈਣੀ ਆ, ਤੈਨੂੰ ਵੱਢਣਾ ਕਿ ਨਹੀਂ?
ਬਾਹਰ ਪਾਉਣਾ ਵੀਡੀਓ
YouTube ਤੇ। ਤੇ ਬਾਕੀ ਬਾਈ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕੱਲ੍ਹ ਨੂੰ ਆਪਾਂ ਦੂਈ ਵੀ ਚੱਲਦੀ, ਉਹ ਵੀ ਚੱਲਦੀ ਕਰਨੀ, ਮਸ਼ੀਨ ਵੱਢਣੀ ਆ ਉਹ ਵੀ।